ਹੈਲੋ ਜੀ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਮੈਂ ਆ ਤੁਹਾਡਾ ਯਾਰ ਤੇ ਆ ਗਿਆ ਘਰੋਂ ਬਾਹਰ, ਚੱਲ ਪਿਆ ਸ਼ਿਮਲੇ ਦੇ ਪਹਾੜੀਆਂ ਨੂੰ। ਤੇ ਸਤਿ ਸ੍ਰੀ ਅਕਾਲ ਹੈ ਮੇਰੇ ਵੱਲੋਂ ਸਾਰੇ ਆੜੀਆਂ ਨੂੰ। ਤੇ ਮੇਰੇ ਨਾਲ ਮੇਰਾ ਯਾਰ ਪ੍ਰੀਤ ਤੇ ਕੇੜੀ ਮਾਲਾ ਤੇ ਨਾਲ ਗੁਰੀ ਬਾਈ। ਤੇ ਹੁਣ ਜਾ ਰਹੇ ਹਾਂ ਸ਼ਿਮਲੇ ਨੂੰ ਤੇ ਖਾਣਾ ਖਾਣ ਲਈ ਰੁਕੇ ਦੀ ਢਾਬੇ ਤੇ। ਤੇ ਢਾਬੇ ਤੇ ਰੁਕ ਕੇ ਹੁਣ ਖਾਣਾ ਖੁਣਾ ਖਾਂਦੇ ਆ। ਤੇ ਹਲੇ ਠੰਡਾ ਮੰਗਾਇਆ ਗੱਲਾ, ਖਾਣਾ ਆ ਰਿਹਾ, ਖਾਣਾ ਖਾ ਕੇ ਚੱਲਦੇ ਆ ਸ਼ਿਮਲੇ ਨੂੰ ਤੇ ਤੁਹਾਨੂੰ ਦਿਖਾਵਾਂਗੇ ਸਾਰਾ ਬਲੌਗ। ਵਧੀਆ ਲੱਗੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਬਾਈ ਵੀ ਟਰੈਵਲ ਟਰੈਵਲਰ ਨੇ ਬਈ ਆਦੇ ਖੜੇ ਨੇ। ਜੋਰਾਂ ਨੂੰ ਜਾਂਦੀ ਆ ਸੜਕ ਇਹ ਤੇ ਉਧਰ ਸਾਹਮਣੇ ਪਹਾੜੀਆਂ ਆ ਗਈਆਂ ਤੇ ਟਾਈਮ ਬੱਤੀ ਹੋ ਰਹੀ ਆ ਹਲੇ। ਤੇ
ਲੈ ਵੀ ਬਾਬਿਓ,
ਉਧਰ ਪਹਾੜੀਆਂ ਪਹਾੜੀਆਂ ਨੇ ਸਾਰੀਆਂ। ਤੇ ਆਹ ਨਵੀਂ ਮਹਿੰਦਰਾ ਥਾਰ ਖੜੀ ਆ, ਦੇਖੋ ਕਿੰਨੀ ਘੈਂਟ ਲੱਗ ਰਹੀ ਹੈ।
ਐ ਨਹੀਂ
ਚੱਲਦੇ ਆ ਹੁਣ ਕੀ ਆ। ਇਹ ਇੱਧਰ ਸ਼ਿਮਲੇ ਦਾ ਵਿਊ ਦੇਖ ਲਓ ਤੁਸੀਂ, ਇੱਧਰ ਸ਼ਿਮਲਾ ਸਟਾਰਟ ਹੋ ਗਿਆ ਬਸ। ਵਿਊ ਦਿਖਾ ਦੇ ਇੱਧਰ ਬਾਈ ਓਏ, ਮੁੰਡੇ ਮਗਰ ਆ ਰਹੇ ਨੇ ਨਾਲੇ। ਤੇ ਘੈਂਟ ਆ ਪੂਰਾ ਮੌਸਮ ਤੇ ਨਾਲ ਕਿਹੜੀ ਮਾਲਾ। ਮੋਟਰਸਾਈਕਲ ਵੀ ਐਂ ਕਹਿੰਦਾ ਬਸ ਨਾ ਨਾ ਨਾ, ਪਰ ਅਸੀਂ ਕਹਿ ਰਹੇ ਸਾਲਾ ਚੱਲ ਚੱਲ ਚੱਲ। ਤਸੱਲੀ ਆਉਂਦੀ ਨੇ ਮੋਟਰਸਾਈਕਲ ਦੀਆਂ। ਤੇ ਕਹਿੰਦੇ ਬਾਬੇ ਉਹ ਹੈਲੀਕਾਪਟਰ ਉਹ ਆ ਰਿਹਾ ਸਾਹਮਣੇ, ਹੈਲੀਕਾਪਟਰ ਦਿਖਾ ਮੁੰਡਿਆ। ਹੈਲੀਕਾਪਟਰ ਉਹ ਦੂਜਾ ਪਲੇਨ ਆ, ਉਹ ਉਹ ਦੂਜਾ ਪਲੇਨ ਆ। ਜ਼ੂਮ ਕਰ ਦੇ, ਜ਼ੂਮ ਕਰ ਦੇ, ਜ਼ੂਮ ਕਰਕੇ ਦਿਖਾ। ਦੂਜਾ ਪਲੇਨ ਆ ਕਹਿੰਦੇ ਐਰੋਪਲੇਨ,
ਉਹ ਅੱਠ ਰੁਪਏ ਦੇ ਮੇਰੇ
ਹਵਾਈ ਜਹਾਜ਼ ਨਹੀਂ ਹੈਗਾ ਉਹ, ਐਰੋਪਲੇਨ ਆ। ਕਹਿੰਦੇ ਬਾਬੇ ਉਹ ਐਰੋਪਲੇਨ ਆ, ਐਰੋਪਲੇਨ ਜਾਂਦਾ ਕਹਿੰਦੇ ਗੇੜੇ ਖਾਂਦਾ ਜਿਵੇਂ ਡਿੱਗੂ ਆ।
ਤੇਰੀ ਆ ਜਾਂਦੀ ਮਾੜੀ ਜਿਹੀ।
ਪਹਾੜ ਦੇਖੋ ਬਾਬੇ, ਪਹਾੜ। ਕਹਿੰਦਾ ਦਸ ਪੰਦਰਾਂ ਰੁਪਏ ਦੇ ਦੇ ਬਾਬੇ ਦੇ ਪਹਾੜਾਂ ਵੱਲ ਜਾਣ ਦਾ ਪ੍ਰੋਗਰਾਮ ਬਣਾਇਆ ਈ। ਨਾ ਪਹਾੜਾਂ ਦਾ ਪ੍ਰੋਗਰਾਮ ਕੰਜਰਾ ਮੇਥੋਂ ਪੁੱਛ ਕੇ ਬਣਾਇਆ ਸੀ। ਕਹਿੰਦੇ ਬਾਬੇ ਜਾਲਾ ਪਾ ਰੱਖਿਆ, ਜਾਲਾ ਜਾਲ ਪਾ ਰੱਖਿਆ ਦੇ ਉੱਪਰ। ਇਹ ਮੱਛੀਆਂ ਫੜਨ ਨੂੰ ਪਾਇਆ ਜਾਂ ਦਰਖਤ ਦਰਖਤ ਘੱਟ ਹੋਣ ਤੋਂ ਇਹ ਰੱਬ ਨੂੰ ਪਤਾ। ਤੇ ਔਸਮ ਔਸਮ ਹੋ ਰਿਹਾ, ਠੰਡਾ ਹੋ ਰਿਹਾ ਮੌਸਮ ਇੱਧਰ ਥੋੜਾ ਜਿਹਾ ਹੁਣ। ਤੇ ਪਹਾੜੀ ਇਲਾਕਾ, ਟਾਪ ਗੇਅਰ 'ਚ ਮੋਟਰਸਾਈਕਲ ਜਾ ਰਿਹਾ, ਚੱਲੀ ਜਾ ਰਿਹਾ ਬਸ। ਆ ਦੇਖੋ ਬਾਬੇ ਕਾਰੀਗਰੀ, ਗੱਡੀਆਂ ਬਥੇਰੀਆਂ ਖੜਦੀਆਂ ਨੇ, ਕਦੇ ਲੈ ਕੇ ਆ ਜਾਓ ਭੈਣ ਦਾ ਅੱਠ ਸੌ ਮਰੂਤੀ ਨੂੰ, ਪੂਰੀ ਖੜ ਦੂਗੀ ਤਾਂ।
ਦਬਦਾ ਝੋਟਾ ਇਹ ਵੀ। ਸਾਡੇ ਬੰਦੇ ਪਤਾ ਨਹੀਂ ਕਿੱਧਰ ਲੰਘੇ ਬਾਬੇ, ਬੰਦੇ ਖੋ ਗਏ ਸਾਡੇ। ਸ਼ਿਮਲਾ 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 ਸ਼ਿਮਲਾ। ਇੱਧਰ ਹੈਗਾ ਪਰਬਾਣੀ।
ਲੱਗ ਰਿਹਾ ਐਦੂ ਥੱਲੇ ਕੁਛ ਨਹੀਂ ਦੇਖਿਆ, ਐਦੂ ਥੱਲੇ ਤਾਂ ਫਿਰ ਧਰਤੀ ਆ।
ਆ ਦੇਖਣ ਲੱਗ ਰਿਹਾ ਭੈਣ।
ਤੇ ਆਹ ਸਟੇਸ਼ਨ ਆ ਮੇਰਾ ਖਿਆਲ ਇੱਧਰ ਸਟੇਸ਼ਨ ਆ ਬਈ, ਇਹ ਇਹ ਸਟੇਸ਼ਨ ਹੈ, ਇਹ ਸਟੇਸ਼ਨ ਹੈ। ਕਿਹੜੇ ਗਾਉਂ ਕਾ ਹੈ, ਕਿਸ ਗਾਉਂ ਕਾ ਹੈ? ਧਰਮਪੁਰ ਕਾ। ਅੱਛਾ, ਧਰਮਪੁਰੇ ਕਾ। ਇੱਥੇ ਵੀ ਬਈ ਧਰਮਪੁਰਾ ਜਿਹੜਾ ਆਪਣੇ ਇੱਕ ਤਾਂ ਮਾਨਸਾ ਦਾ ਇੱਕ ਇਹ ਪਰ ਹਿਮਾਚਲ ਵਾਲਾ। ਤੇ ਲੋਕੇਸ਼ਨ ਦੇਖੋ ਕਿੰਨੀ ਘੈਂਟ ਆ।
ਭਾਈ ਮਰੂਤੀ ਡੇਢ ਲੱਖ ਡੇਢ ਲੱਖ ਦੇ ਵਿੱਚ।
ਤੇ ਤੇ ਸਿਰਾ ਘੈਂਟ ਗੱਲਬਾਤ ਆ ਪੂਰੀ। ਤੇ ਇੱਧਰ ਬਾਈ ਲੱਗ ਰਿਹਾ ਕੁਲਚੇ ਖਾਨ।
ਛੁੱਟੀਆਂ ਦਾ ਪਤਾ ਲੱਗਦਾ।
ਕਿਆ ਓਏ, ਕਿਵੇਂ ਹੋ, enjoy ਕਰ ਰਹੇ ਹੋ?
ਵਧੀਆ ਵਧੀਆ, ਮਹਾ ਬਾਪੇ ਸਿਰਾ ਲੱਗਿਆ ਪਿਆ।
ਤੇ ਬਾਬਿਓ ਆਪਾਂ ਖੜੇ ਆ ਵਿਚਾਲੇ ਜੇ, ਪਤਾ ਨਹੀਂ ਕਿੱਥੇ ਖੜੇ ਆ, ਆਪਾਂ ਖੜ ਗਏ ਸੀ। ਛਾਲਾ ਘਾਟ ਆਪਣੀ ਕਿਹੜੀ ਘਾਟ ਆ ਇਹ, ਉਰੇ ਖੜ ਗਏ। ਤੇ ਨਾਲ ਦੇ ਬੰਦੇ ਆ ਰਹੇ ਤੇ ਮੋਟਰਸਾਈਕਲ ਆ ਰਹੇ ਨੇ ਸਾਈਡ ਤੇ, ਤੇ ਲੰਘਦੇ ਆਪਾਂ ਪਰਲੇ ਪਾਸੇ। ਤੇ ਆ ਪਾਣੀ ਲਾਗੇ ਪੀਣਾ। ਕਿਉਂ ਓਏ ਸੈੱਟ ਆ?
ਬਾਹਰ ਸੈੱਟ ਆ ਬਸ।
ਉਹ ਬੰਦੇ ਦੇ ਕਮਾਤੇ ਗੁੱਡੀਆਂ ਜਿਹੜਾ ਭਰਲਾ। ਤੇ ਇੱਧਰ ਏਰੀਆ ਦੇਖੋ, ਦੇਖੋ ਬਾਬਿਓ ਟ੍ਰੈਫਿਕ ਦੇਖੋ, ਟ੍ਰੈਫਿਕ ਨਜਾਇਜ਼ ਧੱਕਾ ਕਿਉਂ ਜਾਂਦੀਆਂ ਨੇ ਅਠਾਰਾਂ। ਆ ਦੇਖੋ ਬਾਬਿਓ ਸੁਰਗਾਂ ਦਾ ਝੂਟਾ ਰਿਹਾ, ਸੁਰਗਾਂ ਦਾ। ਕਿਉਂ ਓਏ ਨਲਕਾ ਮਿਲ ਗਿਆ ਆਪਾਂ ਨੂੰ ਹੈ ਓਏ। ਆਪਣੇ ਪੰਜਾਬ 'ਚ ਤਾਂ ਨਲਕੇ ਵੀ ਖਤਮ ਕਰਤੇ, ਨਲਕਾ ਮਿਲ ਗਿਆ ਬਾਬੇ ਨੂੰ ਸ਼ਿਮਲੇ ਤੇ ਨਲਕਾ। ਆਹ ਬੰਦਾ ਦੇਖੋ, ਮੂੰਹ ਦੇਖੋ ਇਹਦਾ, ਮੂੰਹ ਦਿਖਾ ਓਏ।
ਉੱਥੇ ਕਿਹਾ ਜਾਂਦੀ ਕੀ ਬਣ ਗਿਆ।
ਆਹ ਦੇਖੋ ਕੀ ਬਣ ਗਿਆ ਇਹਦਾ, ਭੈਣ ਦਾ ਬਣ ਕੇ ਇਹਦੀ ਜਨੂਗੀ ਫਿਲਮ ਸ਼ੂਟ ਕਰੂ ਉੱਥੇ ਜਾ ਕੇ, ਵੀਡੀਓ ਮਸਾ ਸ਼ੂਟ ਹੋਊ ਸੱਤ ਇੱਕ, ਉਹ ਵੀ ਅਠਾਰਾਂ ਮਿੰਟ ਦੀ ਕਲਿੱਪ ਆ। ਆਹ ਖੜੇ ਨੇ ਯਾਮੇ ਦੋਨੇ, ਕਾਹਨੂੰ ਦਬਦੇ ਆ ਬਾਬੇ ਆਪਾਂ। ਆ ਖੜਾ ਸੀ ਬਾਈ ਨੇ ਲਿਆ ਕੇ। ਇੱਧਰ ਦੇਖੋ ਲੋਕੇਸ਼ਨ। ਮੇਰਾ ਛਾਲ ਮਾਰਨ ਦੀ ਸਲਾਹ ਹੋ ਰਹੀ ਹੈ, ਪਰ ਮੈਂ ਮਾਰਦਾ ਨਹੀਂ, ਮੈਨੂੰ ਡਰ ਲੱਗਦਾ। ਦੇਖੋ ਬਾਬੇ ਪਹਾੜ ਹੈ, ਕੁਛ ਨਹੀਂ ਪਹਾੜਾਂ ਤੇ ਖਾਲੀ ਹੋਏ ਆ। ਸਿਮਲੇ ਦਿਖਾਵਾਂਗੇ ਤੁਹਾਨੂੰ, ਉਹਦਾ ਹੈ ਹੀ ਕੁਛ ਨਹੀਂ। ਉਹਦਾ ਬਲੌਗ ਅੱਧਾ ਹੋਇਆ ਕਿਆ ਰੈਡੀ ਹੋਏ ਆ ਤਾਂ ਮਹਾ ਬਲੌਗ ਅੱਧਾ ਹੋਇਆ, ਲਾ ਬਹੁਤ ਕੁਛ ਦਿਖਾਉਣਾ ਤੁਹਾਨੂੰ। ਹਾਂ ਕੰਨੀ ਨੱਤੀਆਂ, ਆਏ ਤੇਰੀ ਨੱਤੀਆਂ ਪਰਨਾ ਲੈ ਲਾ।
ਪੜਨਾ ਨਹੀਂ।
ਕਹਿੰਦੇ ਬਾਬੇ ਉਹ ਗਰਮੀ ਹੋਈ ਪਈ ਸੀ, ਕਹਿੰਦੇ ਮੁੰਡੇ ਪਹਾੜਾਂ ਚ ਆ ਗਏ। ਕਿਉਂ ਓਏ ਖੁਸ਼ ਆ?
ਕਹਿੰਦਾ ਮੰਗੀ
ਕਹਿੰਦੇ ਗਲੂਕੋਸ ਮੁੰਡਾ ਲਵਾ ਕੇ ਆਇਆ, ਗਲੂਕੋਸ ਦੀਆਂ ਬੋਤਲਾਂ ਦੋ ਤਿੰਨ ਲਵਾ ਕੇ ਆਇਆ।
ਆ ਫੜ।
ਬਾਬੇ ਮੁੰਡਾ ਕਹਿੰਦਾ ਪਾਣੀ ਭਰਾਂਗੇ, ਪਾਣੀ ਹੁਣ ਅਸੀਂ ਪਾਣੀ ਭਰਾਂਗੇ। ਇਹ ਭੈਣ ਦਾ ਕਾਹਨੂੰ ਛੇੜੇ ਛੇੜਦੇ ਹੋ? ਮੈਂ ਕਹਿੰਦਾ ਛੇ ਡਿਗਰੀ ਸੈਲਸੀਅਸ ਆ। ਲਿਮਕੇ ਵਾਲੀ ਬੋਤਲ ਦੀ ਬਾਬਾ, ਲਿਮਕੇ ਵਾਲੀ ਹੁਣ ਇਹ 'ਚ ਪਾਣੀ ਪਾਵਾਂਗੇ। ਕਿਉਂ ਓਏ?
ਆਪਣਾ ਵੀ ਠੰਡਾ ਪਾਣੀ।
ਮੈਂ ਕਹਿੰਦਾ ਆਪਣਾ ਫਰਿੱਜ ਨਹੀਂ ਕਰਦਾ ਹੁਣ ਇੰਨਾ ਠੰਡਾ, ਜਿੰਨਾ ਪਾਣੀ ਠੰਡਾ ਇਹਦਾ ਨਲਕੇ ਦਾ। ਨਲਕਾ ਵੀ ਨਵੇਂ ਲਾਏ ਦਾ ਲਾਇਆ ਹੋਇਆ।
ਇਹ ਕਹਿੰਦਾ ਕਹਿੰਦਾ ਪਾਣੀ ਘੱਟ ਗੇੜ, ਕਹਿੰਦਾ ਕਿਉਂ ਓਏ ਪਾਣੀ ਕਦੋਂ ਘੱਟ ਗੇੜਦਾ ਸੀ ਮੈਨੂੰ ਵੀ ਮੁੱਕ ਨਾ ਜਾਵੇ।
ਹਾਂ,
ਪਰ ਤਾਂ ਇੱਕ ਪਹਾੜ ਦੀ ਮਾਰ ਅੱਜ ਇੱਕ ਪਹਾੜੀ ਜਿਹੀ ਡਿੱਗੀ ਪੈਂਦਾ ਪਾਣੀ ਉਹ ਪਾਣੀ।
ਇਹ ਪਾਣੀ।
ਜਾਂਦੇ ਨੇ ਟੂਰਿਸਟ ਵਾਲੀਆਂ ਗੱਡੀਆਂ ਬਾਬਿਓ, ਟੂਰਿਸਟ ਵਾਲੀਆਂ ਗੱਡੀਆਂ ਜਾਂਦੀਆਂ ਨੇ। ਆ ਮੰਦਰ ਦੇ ਲਵੇ ਖੜੇ ਤੇ ਬਾਬੇ, ਉਰੇ ਪਾਣੀ ਪੀਤਾ ਸੀ ਨੇ। ਆ ਮੰਦਰ ਲਵੇ ਲੋਕੇਸ਼ਨ ਦੇਖੋ ਕਿੰਨੀ ਤਕੜੀ ਆ।
ਪੈ
ਕਿਵੇਂ ਕਿਵੇਂ?
ਆ ਦਸ ਪੰਦਰਾਂ ਰੁਪਏ ਦੇ ਦੇ, ਬਾਬੇ ਨੇ ਪਹਾੜਾਂ ਵੱਲ ਜਾਣਾ।
ਹਾਂ ਬਾਬੇ ਕਰਤੀ ਪਾਰਕਿੰਗ ਤੇ ਹੈਲੀਕਾਪਟਰ ਦਿਖਾਵਾਂ ਤੁਹਾਨੂੰ, ਉਹ ਜਾਂਦਾ ਦੇਖੋ ਸ਼ਿਮਲੇ 'ਚ ਵੀ ਹੈਲੀਕਾਪਟਰ ਫਿਰਦਾ।
ਚੱਲ ਓਏ, ਬਸ ਠੀਕ ਹੈ।
ਤੇ ਖੜੇ ਨੇ ਮੁੰਡੇ, ਕਿਉਂ ਮੁੰਡੇ?
ਵਧੀਆ ਬਾਈ ਵਧੀਆ, ਪਹੁੰਚ ਚੁੱਕੇ ਆ ਸ਼ਿਮਲੇ ਨੂੰ।
ਹਾਂ ਹੁਣ ਪਾਵਾਂਗੇ ਉਰੇ ਪਟਾਕੇ, ਪਟਾਕੇ ਮਤਲਬ ਘੁੰਮਾ ਫਿਰਾਂਗੇ, ਦੇਖਾਂਗੇ ਤੇ ਪਿੰਡ ਵਾਲੇ ਦਿਖਾਵਾਂਗੇ। ਕਿਉਂ ਮੁੰਡਿਓ?
ਹਾਂ ਆ ਜਾ ਓਏ,
ਆਹ ਮੁੰਡਾ ਆਹ ਮੁੰਡਾ ਪੂਰਾ ਦੁਖੀ ਹੋ ਰਿਹਾ ਮੈਂ ਓਏ ਇੱਥੇ ਤੱਕ ਕਿੱਥੇ ਲੈ ਕੇ ਆ ਗਏ। ਇੱਕ ਗੱਲ ਹੋਰ ਬਾਬੇ, ਇੱਥੇ ਫੈਕਟ ਆ ਇੱਕ, ਇੱਥੇ ਆ ਕੇ ਹੱਥ ਕਾਲੇ ਹੁੰਦੇ ਨੇ ਜਿਹੜਾ ਬੰਦਾ ਆ ਜਾਂਦਾ ਆਂਦਾ ਆਂਦਾ ਉਹ ਟੋਕੇ ਹਿੱਟ ਹੋਣਗੇ, ਊਂ ਆਂਦੇ ਦੇ ਕਾਲੇ ਹੋ ਜਾਂਦੇ ਕਿਹੜਾ ਹੱਥ ਦੇਖੋ ਕਾਲੇ ਹੋ ਗਏ ਨਾ।
ਹੈਂਡਲਾਂ ਦੇ ਰੰਗ ਚੜ ਗਏ।
ਤੇ ਮੋਬਾਈਲ ਵੀ ਦੋ ਦੋ ਰੱਖ ਰੱਖੇ ਨੇ ਬਲੌਗਾਂ ਖਾਤਰ। ਇਹ ਤੇ ਮਾਈਕ ਫਿੱਟ ਕਰ ਰੱਖਿਆ ਸਿਕਸ ਐਸ ਤੇ, ਤੇ ਇਹ ਬਿਨਾ ਮਾਈਕ ਤੋਂ ਝੋਟਾ ਸੈਵਨ ਪਲੱਸ ਜਿਹੜਾ।
ਆ ਆ ਚਾਬੀ ਪਾ ਲੈ ਤੇ ਜੱਪਾ ਜੀ।
ਤੇ ਹੁਣ ਆਪਾਂ ਖੜ ਗਏ ਹਾਂ ਇੱਥੇ ਤੇ ਜਾਂਦੇ ਆਪਾਂ ਇੱਧਰ ਉੱਪਰ ਨੂੰ। ਇਹ ਲੱਕੜ ਬਾਜ਼ਾਰ ਆ ਸ਼ਾਇਦ ਮੇਰਾ ਖਿਆਲ। ਤੇ ਦਿਖਾਉਂਦਾ ਤੁਹਾਨੂੰ ਅੱਗੇ ਅੱਗੇ ਕੀ ਬਣਦਾ ਕੀ ਨਾ।
ਲੱਕੜ ਵਜਾਰਾ।
ਸੋ ਇੰਜੋਏ ਕਰੋ ਵਲੌਗ ਨੂੰ, ਲਵ you all. ਚਾਚਾ ਗਿਆ ਮਾਲ ਰੋਡ ਤੋਂ ਆ ਗਏ ਬਾਈ, ਅਸੀਂ ਲੈ ਰਹੇ ਹਾਂ ਹੋਟਲ। ਵਿਊ ਦੇਖੋ ਤੁਸੀਂ ਕਿੰਨਾ ਤਕੜਾ। ਤੇ ਹੋਟਲ ਪੈ ਰਹੇ ਨੇ ਹੁਣ ਮਹਿੰਗੇ ਕਿਉਂਕਿ ਸੀਜ਼ਨ ਦਾ ਟਾਈਮ ਆ। ਤੇ ਚਾਲੀ ਰੁਪਏ ਦਿੱਤੀ ਆ ਇਹ।
ਚਾਲੀ ਦਾ ਸੱਠ ਰੁਪਏ ਲੱਗ ਜਾਣਾ ਕਿਸੇ ਨੂੰ। ਅੰਮੀ ਕੇ ਦੀ ਫਿਲਮ ਜਾ ਗਈ। ਉਹ ਵੱਡੇ ਫੋਟੋਗ੍ਰਾਫਰ ਲੱਗੇ ਆਇਓ, ਫਿਰ ਨਾ ਮੁੱਕ ਗਿਆ। ਚਾਚੇ ਜਾ ਰਹੇ ਆਪਾਂ, ਇੱਧਰ ਆ ਖੜਿਆ ਥਕਾ ਤੇ ਯਾਰ। ਤੇ ਮਾਲ ਰੋਡ ਨੂੰ ਜਾ ਰਿਹਾ ਉੱਪਰ ਨੂੰ, ਉੱਥੇ ਲੈਣੇ ਕਮਰਾ ਕੁਮਰਾ ਜਾ ਕੇ। ਸਾਰੇ ਬੋਲੋ ਜੈ ਮਾਤਾ ਕੀ।
ਉਹ ਕਵਰ ਦਵਾ ਦੇ।
ਕਵਰ ਲੈਣੇ ਆ ਗਾਹ ਤੋਂ। ਕੱਪੜੇ ਦੇਖੋ ਬਾਬੇ, ਸਰਾ ਸਰਾ ਪਏ ਨੇ। ਡੈਡੀ ਨਾ ਦੇਖੋ,
ਮੋਟਰਸਾਈਕਲ ਤਾਂ ਆਉਣਾ ਨਹੀਂ ਇਸ ਤੋਂ ਵੀ ਮੈਂ ਕਹਿੰਦਾ ਘਰ ਦਿੰਦਾ।
ਐਕਸਿਸ ਬੈਂਕ ਆ ਗਿਆ। ਪੈਸੇ ਕਢਾਣੇ, ਪੈਸੇ ਕਢਾਣੇ
ਹੁਣ ਤਾਂ ਉਹੀ ਨਹੀਂ ਮੁੱਕੇ।
ਆ ਵਾਧੂ ਨੇ, ਕੱਪੜਾ ਵਾਧੂ ਪਿਆ ਕੋਈ, ਸਾਰੇ ਦੇ ਦਿਨ ਦਾ ਕੱਪੜਾ ਤਾਂ ਹੋਇਆ ਪਿਆ। ਉੱਥੇ ਉਹੀ ਬਾਗੀ ਦੀ ਉੱਥੋਂ ਫਿਰੇ ਗਏ। ਤੇ ਆ ਪਹਾੜ ਦੂਜੇ ਚਾਹੂਗੇ ਪਹਿਲੇ ਚ। ਦੇਖੋ, ਸਾਰੇ ਬੋਲੋ, ਸਾਰੇ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ।
ਟਿਕਾ ਤੇ ਯਾਰ। ਕਿੰਨਾ ਕਿਲੋਮੀਟਰ ਕੱਢਿਆ ਆਪਾਂ? ਕਿੰਨਾ ਕਿਲੋਮੀਟਰ ਕੱਢਿਆ ਇਹ?
ਹੋਰ ਢਾਈ ਸੌ
ਢਾਈ ਸੌ, ਢਾਈ ਸੌ ਕੇ ਵੱਧ, ਢਾਈ ਸੌ,
ਜੈ ਢਾਈ ਸੌ, ਬਾਕੀ ਤੁਰ ਕੇ ਪਤਾ ਨਹੀਂ ਕਿੰਨਾ ਸ਼ੁਰੂ।
ਢਾਈ ਸੌ ਕਿਲੋਮੀਟਰ ਕੱਢਿਆ ਤੇ ਯਾਰ ਇਹ ਮਾਲ ਰੋਡ, ਮਾਲ ਰੋਡ ਆ ਗਿਆ ਸ਼ਾਇਦ ਮੇਰਾ ਖਿਆਲ। ਤੇ ਪਹਾੜੀ ਇਲਾਕਾ, ਬੱਸ ਕਰਾ ਰਹੀ ਹੈ। ਇੱਕ ਆਕਸੀਜਨ ਘੱਟ ਆ ਉਰੇ।
ਹੁਣ ਹੁਣ ਨਹੀਂ ਜਾਂਦੇ ਯਾਰ, ਕਹਿੰਦੇ ਹੁਣ ਕਰਦੇ।
ਘਰੇ ਘਰੇ ਦੱਸ ਨਹੀਂ ਜਾਂਦੇ,
ਜਾਣਾ ਧੱਕੇ ਨਾਲ ਆ ਕੇ ਲੈ ਜਾਓ।
ਆਪਾਂ ਨਹੀਂ ਜਾਂਦੇ। ਦਾਰੂ ਬਾਬੇ ਬਹੁਤ ਸਸਤੇ ਨੇ, ਪਰ ਆਪਾਂ ਪੀਂਦੇ ਨਹੀਂ। ਪੀਂਦੇ ਤਾਂ ਨਹੀਂ ਨਾ, ਪੀਂਦੇ ਨਹੀਂ ਨਾ।
ਸਿੱਧਾ ਕੋਈ ਨਹੀਂ ਝੂਠ ਛੱਡ ਗਏ।
ਆ ਗਿਆ ਜਿੱਥੇ ਫੋਟੋਆਂ ਪਾਉਂਦੇ ਲੋਕ ਓਏ। ਉਹ ਸਾਹਮਣੇ ਹਨੂਮਾਨ ਜੀ ਦੀ ਮੂਰਤੀ ਆ ਗਈ ਤੇ ਹੋ ਰਹੀ, ਤੁਹਾਨੂੰ ਦੇਖ ਗਈ ਹੋਣੀ, ਥੋੜੀ ਨਿਗਾਹ ਤੇਜ਼ ਆ ਮੈਨੂੰ ਪਤਾ।
ਫੋਟੋ ਪਾਉਣ ਵਾਲੀ
ਆ ਗਿਆ ਬਾਬੇ ਮਾਲ ਰੋਡ
ਭਾਈ
ਆ, ਉਰੇ ਫਿਰਦੇ ਆ। ਓਏ ਗਲਤ ਨਹੀਂ ਬੋਲਿਆ ਕਰਦੇ।
ਬਹੁਤ ਹੀ
ਆ ਮਾਲ ਰੋਡ ਆ, ਸੜਕ ਆ ਉਰੇ, ਕੁਛ ਨਹੀਂ ਗਿਆ, ਖੜਾ ਰੋਡ ਆ, ਸੜਿਆ ਕਿਹੜਾ ਰੋਡ ਆ ਤਾਂ ਇਹਦਾ ਨਾ। ਉਰੇ ਸਾਈਕਲ ਮੋਟਰਸਾਈਕਲ ਆਉਂਦਾ ਨਾ, ਸਾਈਕਲ ਸਾਈਕਲ ਲਾਉੜਾ ਮਤਲਬ ਸ਼ਾਇਦ ਉਹ ਵੀ ਕੁਛ ਨਹੀਂ ਲਾਉੜ ਉਰੇ, ਨਹੀਂ ਤੁਰਨਾ ਤੁਰਨਾ ਲਾਉੜਾ, ਕਿੰਨੇ ਮਰਜ਼ੀ ਤੁਰੋ, ਕਿੰਨੀ ਮਰਜ਼ੀ ਨਾ। ਤੇ ਬਾਕੀ ਆਪਣੇ ਵਾਲੇ ਫਿਰਦੇ ਨੇ ਪੰਜਾਬੀ ਇੱਧਰ,
ਉਹ ਆ ਫੜਾਓ। ਉਹ ਨਾ ਮੈਂ ਬਹੁਤ ਬੈਗ ਨੇ ਵੀ ਫਿਰ ਬੈਗ
ਚੰਡੀਗੜ੍ਹ ਵਾਲੇ ਝੋਟੇ, ਚੰਡੀਗੜ੍ਹ ਮੋਹਾਲੀ ਵਾਲੇ, ਇੱਧਰਲਾ ਜਿਹੜਾ ਫਿਰਦਾ ਸਾਰਾ ਆ। ਸੰਗਰੂਰ ਵਾਲੇ ਫਿਰਦੇ ਨੇ ਭੈਣ। ਕਿਉਂ ਓਏ ਸੰਗਰੂਰ ਵਾਲੇ? ਆਹ ਦੇਖੋ ਬੁੜੀ ਵਾਲਾ ਬੈਗ, ਬੁੜੀਆਂ ਵਾਲਾ ਬੈਗ।
ਆ ਕੀ ਚੀਜ਼ ਨੇ? ਸੱਤਿਆ ਠਾਕੁਰ ਚੌਹਾਨ ਡਿਪਟੀ ਮੇਅਰ, ਪਤਾ ਨੀ ਕੀ ਚੀਜ਼ ਬਣਾਈ ਆ ਯਾਰ, ਕੀ ਨਾ ਆਪਣੇ ਸਮਝੋ ਬਾਹਰ ਆ। ਹੂੰ ਤੇ ਆਹ ਝੰਡਾ ਸੀ ਥੱਲੋਂ ਦੇਖਣ ਲੱਗ ਰਹੇ ਤੇ ਆਹੀ ਝੰਡਾ ਓਏ, ਉਹ ਜਿਹੜਾ ਆਪਾਂ ਥੱਲੋਂ ਦੇਖ ਰਹੇ ਤੇ ਕੀ ਝੰਡਾ, ਇਹ ਆਹੀ ਝੰਡਾ
ਮੇਰੇ ਦਾਦੇ ਦਾ ਨਾਮ ਹੈ ਰੰਗਾ, ਇਹ ਝੰਡਾ
ਹੈ। ਨਹੀਂ जुगाड़ करना है खाने का, हमको खाना चाहिए।
ਲਊਂਗੇ ਕੁਛ ਫੇਰ ਤਾਂ
ਦੇਖੋ ਅਬੇ ਦੇਖੋ, ਆ ਝੰਡਾ ਆ ਗਿਆ, ਆ ਮਾਲ ਰੋਡ ਆ ਗਿਆ।
ਪੰਜ ਸੌ ਪਤਾ ਜਾਂ ਪੀਤੀ ਬਣੇ ਫਿਰਦਾ ਕੱਪੜੇ ਦਾ ਮੈਂ ਤਾਂ ਠੀਕ ਆ, ਕਾਨੂੰਨ ਠੀਕ ਗੱਲਾਂ ਪੀਲਾ ਗਲਾ ਬਣ ਭੂੰਡ ਬਣੀ ਫਿਰਦਾ ਤੂੰ ਤਾਂ।
ਉਰੇ ਆ ਕੇ ਸੜਕ ਦਾ ਮਾੜਾ ਲੈਵਲ ਸੈੱਟ ਹੋਇਆ, ਅਸੀਂ ਸੈੱਟ ਹੋ ਗਏ। ਤੇ ਕੀ ਹੋ ਗਿਆ?
ਕੱਪੜੇ ਪਾਣੇ ਪਹਿਲਾਂ ਆਪਾਂ ਚੱਜ ਦੇ ਜਾ ਕੇ, ਉਹ ਫੇਰ ਆਵਾਂਗੇ
ਕੱਪੜੇ ਨਹਾ ਨੂੰ ਕੇ ਫਰੈਸ਼ ਹੋ ਗਏ ਤੇ ਮੋਟਰਸਾਈਕਲ ਅਸੀਂ ਖੜਾ ਕੇ ਆਏ ਆ ਪਾਰਕ 'ਚ। ਉੱਥੇ ਕੋਈ ਜ਼ਿੰਮੇਵਾਰੀ ਕਿਸੇ ਦੀ ਨਹੀਂ ਹੈਗੀ, ਜੇ ਲੈ ਗਿਆ ਕੋਈ ਲੈ ਗਿਆ, ਰਹਿ ਗਿਆ ਸੋ ਰਹਿ ਗਿਆ।
ਪਿੰਡ ਦਾ ਆਈ ਜਾਂਗੇ।
ਲੈ ਗਿਆ ਤੀਹ ਵਗ ਗਿਆ ਨਾ, ਚਾਲੀ ਦਾ ਹੋ ਰਿਹਾ ਉਹ, ਸੱਠ ਦਾ ਹੋ ਰਿਹਾ, ਅੱਸੀ ਨੱਬੇ ਦਾ ਹੋਣਾ। ਲੈ ਗਿਆ ਵਗ ਗਿਆ, ਚਾਲੀ ਪੰਜਾਹ ਜਿਹੜਾ ਹੈਗਾ ਜਿੰਨੇ ਦਾ ਹੈਗਾ। ਜੇ ਨਾ ਗਿਆ ਪ੍ਰੀਤ ਆਪਣੇ ਕਰਮਾਂ 'ਚ ਆ। ਹੁਣ ਸਾਡਾ ਚਲਾਨ ਹੋਇਆ ਬਾਈ ਛੇ ਸੌ ਸੱਤ ਸੌ ਦਾ। ਤੇ ਹਾਂ ਫਿਰ ਛੇ ਸੌ ਦਾ ਮੇਰਾ, ਛੇ ਸੌ ਦਾ ਇਹਦਾ, ਸੱਤ ਸੌ ਦਾ ਹੋ ਗਿਆ। ਮੇਰੇ ਕੋਲ ਲਾਇਸੈਂਸ ਨਹੀਂ ਸੀਗਾ।
ਐਂ ਕਰ ਯਾਰ,
ਤੇ ਆਹ ਦੇਖੋ,
ਆਪਣੇ ਲਈ ਸੈਵਨ ਪਲੱਸ ਹੈਗਾ।
ਉਹ ਤੈਨੂੰ ਤਾਂ ਤਾਂ ਕਹਿਣ ਲੱਗ ਰਿਹਾ ਵੀ ਵੀਡੀਓ ਬਣਾਓ। ਤੇ ਫੁੱਲ ਇੰਜੋਇਮੈਂਟ ਆ ਬਾਬੇ। ਉਧਰ ਪਹਾੜੀਆਂ ਦੇਖੋ, ਥੱਲੇ ਬੱਦਲ ਦੇਖੋ, ਬੱਦਲਾਂ 'ਚ ਫਿਰਦੇ ਆ।
ਬੱਦਲਾਂ ਬੱਦਲਾਂ ਦੇ ਵਧੀਆ
ਹੈਂ ਓਏ, ਹੋਰ ਬੱਦਲਾਂ 'ਚ ਫਿਰਦੇ ਆ, ਬੱਦਲ ਤਾਂ ਆ ਗਏ, ਉੱਪਰੇ ਫਿਰਦੇ ਨੇ ਬੱਦਲ। ਹਨੂਮਾਨ ਦੀ ਮੂਰਤੀ ਦੇਖ ਕਿੰਨੀ ਉੱਚੀ ਆ।
ਗੱਲ ਕਹੀ ਹੋਵੇ
ਆ ਇੱਧਰ ਆ ਗਿਆ,
ਪੀਲਾ ਕੀ ਹੋ
ਇੱਧਰ ਆ ਗਿਆ ਲੁੱਟੂ ਮਾਲ, ਕਿੰਨਾ ਮਰਜ਼ੀ ਲਟਾ ਜਾਓ, ਕਿਵੇਂ
ਤੇਲ ਪਊਗਾ, ਤੇਲ ਵੀ ਪੂਰਾ ਪੂਰਾ ਘੁੰਮ ਘੁੰਮ ਲੋ ਜਿੱਥੇ ਮਰਜ਼ੀ।
ਤੁਰ ਲੋ ਫਿਰ ਲੋ, ਪੈਸੇ ਤਾਂ ਹੈਗੇ ਨੇ, ਪੈਸੇ ਸਵਿਸ ਬੈਂਕਾਂ ਦੇ ਖਾਤੇ ਨੇ ਤੇਰੇ ਯਾਰ, ਹੁਣ ਤੂੰ ਫੁੱਦੂ ਬਣਾਉਣਾ ਸਾਨੂੰ। ਕਿਉਂ ਵੀ ਕਿਹੜੀ ਸਵਿਸ ਸਵਿਸ ਕਿਹੜਾ ਹੁੰਦਾ ਉਹ ਜਿਹਦੇ ਕੈਪਟਨ ਦਾ ਖਾਤਾ, ਸਵਿਸ ਬੈਂਕ ਨਾ ਨਾ ਐਚ ਡੀ ਐਫ ਸੀ ਤਾਂ ਆਪਣੇ ਨੇ, ਸਵਿਸ ਬੈਂਕਾਂ ਦੇ ਖਾਤੇ ਨੇ ਇਹਨਾਂ ਦੇ।
ਹੈ ਐਚ ਡੀ ਐਫ
ਆਹ ਦੇਖੋ ਬਾਬੇ ਘੋੜੇ, ਮੈਂ ਕਹਿੰਦਾ ਸੌ ਡੇਢ ਸੌ ਰੁਪਏ ਲੈਂਦੇ ਹੋਣੇ ਉਰੇ। ਤੇ ਅਸੀਂ ਰਹਿੰਦੇ ਰੂਮ ਹੁਣ ਸਾਡੇ ਬਣਾ ਤੇ ਛੁੱਕਲੀਆਂ, ਸਾਡੇ ਛੁੱਕਲੀਆਂ ਬਣਾਤੀਆਂ ਬੰਦੇ ਨੇ, ਕਹਿੰਦਾ ਚਲਾਨ ਹੋਊ, ਕਹਿੰਦਾ ਹਜ਼ਾਰ ਰੁਪਏ ਦਾ। ਕੀ ਕਹਿੰਦੀ ਪ੍ਰੀਤ, ਹਜ਼ਾਰ ਦਾ ਹੋਊਗਾ?
ਹਾਂ, ਚਾਰ ਚਾਰ ਹਜ਼ਾਰ ਰੁਪਇਆ ਹੋ ਗਿਆ ਚਾਰਾਂ ਦਾ।
ਹਜ਼ਾਰ ਰੁਪਏ ਦਾ ਚਲਾਨ ਹੋਊ ਕਹਿੰਦਾ। ਚਾਰ ਹਜ਼ਾਰ ਸਾਡਾ ਚਾਰਾਂ ਦਾ, ਭੈਣ ਦੀ ਤਾਂ ਪਹਿਲੀ ਚਲਾਨ ਕਰਾਦੇ ਫਿਰਦੇ ਆ, ਮਹਾਂਵੀਰ ਦਾ ਛੇਤੀ ਹੋਊ ਸਾਡਾ, ਤਾਂ ਇਹੀ ਟਾਈਮ ਜਿਹਨਾਂ ਟੱਪਿਆ ਏ।
ਇੱਕ ਲੱਗਦੇ ਇੱਕ ਆ ਸਾਡੇ ਵਾਲਾ ਇਹ ਲੱਗਦਾ, ਇੱਕ ਆ ਹੋ ਗਿਆ।
ਹਾਂ ਸਾਡੇ ਤਾਂ ਰਾਸ਼ੀ ਨਹੀਂ ਮਿਲਦੀ ਦੋਵਾਂ ਦੀ, ਕਿਉਂ ਪ੍ਰੀਤ? ਅੱਜ ਤਾਂ ਦੋਵਾਂ ਦੀ ਰਾਸ਼ੀ ਨਹੀਂ ਮਿਲਦੀ, ਚਲਾਨ ਹੁੰਦੀ ਹੁੰਦਾ ਆ ਸਾਡਾ ਤਾਂ। ਤੇ ਕਿਉਂ ਇਹਦੇ ਉੱਪਰ ਦੀ ਬੱਦਲ ਹੀ ਦੇਖਦੇ ਨੇ, ਬੱਦਲ ਦੇਖੋ ਕਿੰਨੇ ਉੱਤੇ ਨੇ, ਇਹ ਤਾਂ ਬੱਦਲੇ ਵਾਲੇ ਸੋਹਣੇ ਲੱਗਦੇ ਨੇ ਉਹਦੇ।
ਬਾਈ ਕਰ ਦਿੱਤਾ।
ਲਾਲਾ ਲਾਜਪਤ ਰਾਏ ਦੀ
ਤੇਰਾਂ ਸੌ ਰੁਪਏ।
ਮੂਰਤੀ ਆ ਇਹ। ਥੱਕੇ ਪਿਆ ਯਾਰ। ਇੱਧਰ ਬੈਂਕ ਬੁੰਕ ਜਾ ਕੇ ਇਲਾਹਾਬਾਦ ਕਿਹੜੇ ਆ ਗਏ ਤੇ ਚੱਲ ਰਹੇ ਇੱਧਰ ਕਮਰਾ ਲੱਭਦੇ। ਨੀਚੇ ਜਾਣਾ ਆਪਾਂ ਨੇ ਓਏ। ਇਹ ਜਾ ਰਹੇ ਥੱਲੇ ਹੁਣ ਅਸੀਂ, ਜਾ ਰਹੇ ਹਾਂ ਥੱਲੇ। ਕਿਹੜੀ ਮਾਲਾ ਵਰਗੇ ਪਏ ਨੇ ਹੱਲੇ ਹੱਲੇ ਪਏ ਹੋ ਚੜਾਈ ਜਿਹਨੇ ਹਿਲਿਆ ਤੇ ਇੱਕ ਤਾਂ ਭੈਣ ਦਾ ਰੇਟ ਹੀ ਬਹੁਤ ਹੁੰਦੇ ਨੇ ਦੇਖਣ ਨੂੰ।
ਉਹ ਚਲਾ ਓਏ।
कितने का
कितने तक चाहिए आपको? हजार के तक।
हैं, बारह सौ रुपये कह रहा आपके सामने बात करूँगा, बारह सौ तक तो मिल जाएगा।
कितने का कितने का कहाँ पे कितने बंदे वाला कितने बंदों का कहाँ पे मिलेगा?
हाँ, चार बंदे का यहीं मिलेगा साथ में। मैं बात करूंगा, पहले बात करूंगा आपके सामने, ऐसा कुछ नहीं है। मैं बोलूंगा इनकी बजट थोड़ा कम है, बोले हज़ार में दे देगा तो।
ਤੇ ਬੰਦਾ ਸਾਨੂੰ ਮਿਲ ਗਿਆ, ਕਹਿੰਦਾ ਕਮਰਾ ਮਿਲ ਜੂਗਾ ਬਾਰਾਂ ਸੌ ਤੇਰਾਂ ਸੌ ਦਾ। ਤੇ ਦੇਖਦੇ ਹਾਂ ਕੀ ਬਣਦਾ। ਵਿਸਕੀ ਪੀਣੀ ਆ, ਕਿਹੜੀ ਪੀਣੀ ਆ ਤੈਂ? ਠੰਡੇ ਵਾਲੇ ਆਪਾਂ ਠੰਡਾ ਮਿਲ ਜਾ ਪਏ ਨੇ ਠੰਡੇ ਲੈ।
हम भी ले रहे हैं।
ਬਸ ਆ ਕੇ ਆਪਾਂ ਖਾ ਪੀਂਦੇ ਆ ਫਿਰ ਰੋਟੀ ਰੋਟੀ। ਤੇ ਯਾਰ ਆਪਾਂ ਪੁੱਛਦੇ ਆ ਪ੍ਰਾਈਸ ਕਿਸੇ ਨੂੰ ਬਈ।
बोलते ना उनको।
ਓਏ ਫੜਨਾ ਯਾਰ ਬਾਈ ਬਣ ਕੇ ਮੈਨੂੰ ਧੱਕਾ ਨਾ ਕਰਿਆ ਕਰ ਯਾਰ, ਮੈਂ ਤਾਂ ਜਮੀ ਥੱਕਿਆ ਪਿਆ। ਵੇਖੋ ਅੱਬੇ ਉਹ ਦੇਖੋ, ਜੇ ਮੈਂ ਉੱਥੇ ਛਾਲ ਮਾਰੀ ਮੈਂ ਤਾਂ ਕੀ ਮੇਰਾ ਮੇਰੇ ਤਾਂ ਕੁਛ ਬਚਣੀ ਨਹੀਂ।
आजकल पता है कि आजकल आपने राज देखा कितना है, आजकल कमरे नहीं मिल रही है।
ਸੇ ਸੀਜ਼ਨ ਦਾ ਟਾਈਮ ਹੈ।
सीजन का टाइम है ना, आप देखो क्राउड कितना है ऊपर माल पे, देखा आपने क्राउड देखा होगा, आप तो घूम रहे हैं अभी माल पे।
हम्म हम्म हाँ वो तो ठीक है यार।
शाम के टाइम यहाँ फिर नीचे सोना पड़ेगा, यहाँ बाहर बाहर कमरा ही नहीं मिलेगा, इतना रश है आज।
कहाँ पे बाहर कहाँ मतलब? नहीं तुम यहाँ पे सब सब दिन अप डाउन करते थकती नहीं है?
हम हमारा तो हैबिट बना हुआ है ना,
ਨਹੀਂ ਤਾਂ ਫਟਾਫਟ ਨਹੀਂ ਆਂਦਾ।
हमारा तो हैबिट, हमारा यही यही होटल होटल लगाना, कोई सामान वामान होगा वो।
यही काम है तुम्हारा, कमरा कमरा दिलाना है? अच्छा,
अभी भी साथ जैसे कस्टमर हमारा यही दो दो तीन तीन महीने का, चार महीने पाँच महीने यही
कितने टाइम का सीजन होता है तुम्हारा? ज़्यादा काम चलता है सर्दी में या गर्मियों में?
सर्दी में।
सर्दी में ज़्यादा चलता है।
हाँ, सर्दी में रश होता है ना।
अच्छा यार, हम आए थे भी, हम आए भी बहुत दूर से, संगरूर से आए हम।
अच्छा, कितने किलोमीटर है यहाँ से?
हम्म, संगरूर पंजाब, पंजाब से। तकरीबन ढाई सौ होगा।
ओ यार फिर तो कौन से दूर है आप? हम तो उससे उससे आगे, हम तो कश्मीर से
नहीं वैसे हाँ यही रहते हो?
यार यहीं मजदूरी कर रहे हैं और क्या कर रहे हैं यार।
ठीक है। इस बार तो सीजन भी बहुत ऑफ चला है ना?
बिल्कुल मंदा चला यार, कुछ नहीं चला।
बहुत मंदा चला यार।
आपकी बाइक बिल्कुल यहाँ तक आएगी, बिल्कुल होटल तक आएगी।
हमारी बाइक शायद इधर ही खड़ी है।
देखो ये बाइक नहीं लगी हुई है यहाँ, यहाँ आ जाएगी आपकी बाइक।
हाँ ठीक है भाई,
आओ जी आओ, आप होटल में भी ला सकते हैं बाइक, यहाँ से आएगी।
यहाँ से आएगी? नहीं वहाँ कोई चक्कर तो नहीं है जहाँ खड़ी है अभी?
ऐसा कोई चक्कर नहीं है, ऐसा कोई इशू नहीं है, वो आपकी मर्जी है।
हाँ हाँ नहीं वो वहाँ हो खड़ी है शायद वहाँ पे है ना, उत्थी है भाई, हो खड़ी है वहाँ पे।
वहाँ लगा दे, हाँ हाँ वहीं वहाँ लग वहाँ लगा देंगे तो यहाँ से आ जाए, यहाँ से वहाँ लगा देंगे तो वहाँ ठीक है।
ठीक है फिर वहाँ हम वहाँ उधर ले गया यार हमें बंदा, हम उधर ले गए गेड़ा देने, माल रोड पे गए थे।
हाँ वो नहीं यार, माल रोड पे मिलना था पाँच हज़ार छः हज़ार का।
अब उधर रश है ना ज़्यादा।
हाँ नमस्कार जी सर जी, वहाँ मिलना था पाँच हज़ार छः हज़ार।
ठीक है बाबा, इधर हो जाएगा।
ये यूनिक में दिला देंगे आपको कमरा यूनिक में। और यहाँ पे आपको बाइक भी नज़दीक पड़ गया, यहाँ भी बाइक ला सकते हैं।
हाँ ये ठीक है, बाइक वाला भी सिस्टम बन गया हमारा।
और वहाँ से आप ऊपर से देखेंगे बाइक भी,
हाँ हाँ
घूमो वूमो सब कुछ, यहाँ का कोई कोई वो इशू नहीं है।
अगर दो दिन का इकट्ठे लेना हो कितना करेगा, तो कम करेगा वो?
दो दो दिन का करो यहाँ, फिर कल संडे है ना, कल यहाँ इससे ज़्यादा रश पड़ेगा, फिर देख लेना आप काम।
हाँ हाँ जी आज दो दिन का कर दिया सस्ता होगा कुछ का, कुछ काम करेगा ये?
थोड़ा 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 कंसेशन तो हो जाएगा।
पूछ लेना फिर इससे।
देखो अगर आपको कमरा लेना पड़ेगा ना दो दिन का,
हाँ
फिर बढ़िया वाला कमरा दिला देंगे आपको।
कितने में?
हैं अगर ये पंद्रह सौ का दिला देंगे ना, मैं इसको बोलूँगा इनको करो चौदह चौदह सौ का ही कमरा दिला दूंगा बढ़िया, अट्ठाईस सौ का पड़ेगा दो दिन का, लेकिन कल
कितने में? हाँ हाँ
दो दिन की करेंगे ठीक।
नहीं मिलेगा यहाँ।
ਉਹ ਇੱਕ ਦਿਨ ਰਹਿ ਕਾਹਨੂੰ ਦੋ ਦਿਨ ਨੂੰ ਉਰੇ।
ਕੀ ਘੁੰਮੇਗਾ ਦੋ ਦਿਨ ਚ?
मेरी बात सुनो, मेरी बात सुनो, अगर कुफरी वुफरी घूमना होगा ना, यहाँ से कुफरी चालीस किलोमीटर है, यहाँ से गाड़ी वाला आपको ले लेगा दो ढाई सौ रुपये। आप अगर अपनी बाइक में जाएंगे ना, यहाँ उतरना, बाइक यहाँ से लाना या वहाँ जाना, कुफरी नाल डेरा, हाँ यहीं से कुफरी यहीं से है, कोई नहीं।
सीधी नीमी जाएगी। अच्छा नीचे उतरेगी अब ऊपर नहीं जाएगी? हाँ
आप अगर अपनी बाइक यहाँ से लाएंगे ना, यहाँ तक लाएंगे, यहाँ से जाओ, यहाँ से सीधा कुफरी है, सीधा इसी रोड में कुफरी है, नाल डेरा वहाँ
हाँ ठीक है। नहीं वहाँ वो रोड नहीं जाता जहाँ से बाइक खड़ी है यहाँ पे स्टैंड पे।
वहीं से भी, वहीं से, मैं वहीं की बात कर रहा हूँ।
ठीक है ठीक है हाँ हाँ
ਬਰਫ ਹੈਗੀ ਆ।
कुफरी बर्फ़ में वहाँ बर्फ़ होगा, वहाँ थोड़ा होगा, हाँ पहाड़ी में बर्फ़ होगा।
अच्छा तो और शाम को कल में जहाँ ही आ जाएंगे।
यहीं आ जाएंगे, होटल में स्टे करो। अगर कुफरी में आप होटल ले लेंगे ना, आपके लिए मैं कह रहा हूँ, अगर वहाँ होटल ले लेंगे कम से कम आठ हज़ार दस हज़ार का कमरा है वहाँ।
हाँ वो तो ठीक है। क्यों किवें करना, दो दिन तो लानी है।
हाँ हाँ
ਹਾਂ,
ਪਹਿਲਾਂ ਇੱਕ ਦਿਨ।
कुफरी नाल डेरा, फिर रश पड़ेगा सर।
ਫਿਰ ਸਵੇਰੇ ਦੇਖ ਲਾਂਗੇ।
ਤੇ ਬਾਬੇ ਜਾ ਰਹੇ ਆਪਾਂ ਰੂਮ ਚ। ਚਾਚੇ ਜੀ ਚਾਚੇ ਜੀ ਰੂਮ
ਖਾਲੀ ਹੁੰਦਾ ਉਹ ਵਿਆਹ ਲੈ
ਕਿਹੜਾ? ਆਹੋ ਆਏ ਖੋਲਾਂਗਾ ਆਪਣੇ ਖਾਤਰ ਮੈਂ ਲੱਗਾ ਤਾਂ ਭੈਣ ਦਾ ਭੂਤੀਆ ਘਰ ਜਾ। ਰੂਮ ਦੇਖਿਓ ਕਿਹੋ ਜਿਹਾ ਮਿਲੂ ਆਪਾਂ ਨੂੰ। ਦੇਖੋ ਬਿਨਾਂ ਏਸੀ ਤੋਂ, ਬਿਨਾਂ ਪੱਖੇ ਤੋਂ ਠੰਡ ਵਾਲੀ ਆ ਬਾਬੇ ਉਰੇ, ਤਾਂ ਹੀ ਭੈਣ ਨੇ ਬਾਹਰ ਦੂਜੇ ਵੱਲੋਂ ਲਾ ਰੱਖੇ ਨੇ। ਇਹਨਾਂ ਨੂੰ ਕਿਹੜਾ ਬਿੱਲ ਬੁੱਲ ਆਉਂਦਾ ਹੋਣਾ ਨਾ ਓਏ? ਹੈ ਕਿਹੜੀ ਆਹ ਪ੍ਰੀਤ?
ਹੁਣ ਸਮਾਨ ਫੜ ਲਿਆ।